ਪਹੁੰਚਿਆ ਹੋਇਆ,
ਕੈਨੇਡਾ ਦੀਆਂ ਤੀਆਂ ਬਾਈ।
ਉਹਦੇ ਵਾਸਤੇ ਤੁਹਾਨੂੰ
ਇੱਧਰਲੇ ਪਾਸੇ ਚੱਲੀ ਜਾਂਦੀ ਆ ਸੀਫ ਦੀ ਬਾਜੀ।
ਮੈਂ ਕਿਸੇ ਵੀ ਜਾ ਕੇ ਕਿਸੇ ਵੀ ਇਕੱਠ ਵਿੱਚ ਜਾ ਕੇ ਵੀ ਮੈਨੂੰ ਜੀ ਵੋਟ ਪਾਓ, ਮੈਂ ਜੀ ਮਾਲਵੇ ਤੋਂ ਜਾਂ ਮੈਂ ਮਾਝੇ ਤੋਂ ਜਾਂ ਮੈਂ ਦੁਆਬੇ ਤੋਂ, ਮੈਂ ਹਮੇਸ਼ਾ ਕਹਿੰਦੀ ਹਾਂ ਮੈਂ ਇੰਡੋ ਕੈਨੇਡੀਅਨ ਹਾਂ, ਮੈਂ ਇੱਕ ਅਫਸਰ ਹਾਂ, ਇੱਥੇ ਟਰੂ ਕੈਨੇਡੀਅਨ ਹਾਂ, ਮੈਂ ਟੈਕਸ ਪੇਅਰ, ਜਿਹੜੇ ਕੈਨੇਡਾ ਦੇ 1% ਟੈਕਸ ਪੇਅਰ, ਮੈਂ ਉਹਨਾਂ ਪਰ ਜਿਹੜੀ ਇੱਕ ਆਪਣੀ ਡਿਊਟੀ ਹੈ, ਉਹ ਡਿਊਟੀ ਇਹ ਹੈ
ਆਹ ਦੇਖ ਲਓ, ਡਿੱਗਦਾ ਗੋਲਾ ਬੇਗੀ। ਤੇ ਇੱਧਰਲੇ ਪਾਸੇ ਚੱਲੀ ਜਾਂਦਾ ਬਈ ਚਾਹ ਦਾ ਲੰਗਰ ਤੇ ਨਾਲ ਸਮੋਸੇ, ਤੇ ਆਪਾਂ ਵੀ ਚਾਹ ਦਾ ਕੱਪ ਫੜਿਆ ਹੋਇਆ ਤੇ ਤਾਂ ਹੀ ਖਰੂ ਵੀ ਭੁਰਾ। ਤੇ ਉਧਰਲੇ ਪਾਸੇ ਬਾਈ ਜੀ ਤੀਆਂ ਦਾ ਮਾਹੌਲ ਜਿਹੜਾ ਤੁਹਾਨੂੰ ਦਿਖਾ ਦਈਏ, ਪੂਰਾ ਪੰਜਾਬ ਵਾਲਾ ਮਾਹੌਲ ਬਣਿਆ ਪਿਆ।
ਸਾਨੂੰ
ਇੱਥੇ ਪੰਜਾਬ ਦਾ MP ਆਇਆ ਸੀਗਾ, ਪਰ ਆਪਾਂ ਥੋੜ੍ਹਾ ਲੇਟ ਹੋ ਗਏ।
ਰਿਸ਼ਤੇਦਾਰੀਆਂ ਤੋਂ ਕਿ ਮੈਂ ਤੁਹਾਡੇ ਤੋਂ ਇਹ ਵੋਟ ਇਸ ਕਰਕੇ ਨਹੀਂ ਮੰਗੂ, ਮੈਂ ਤੁਹਾਡੀ ਧੀ ਆਂ, ਭੈਣ ਹਾਂ। ਮੈਂ ਇਸ ਕਰਕੇ ਵੋਟ ਮੰਗੂੰਗੀ ਕਿ ਮੈਂ ਆਪਦੇ ਆਪ ਨੂੰ ਇਹ ਸੋਚਦੀ ਹਾਂ ਕਿ ਮੈਂ ਇੱਕ ਕੈਪੇਬਲ ਕੈਂਡੀਡੇਟ ਹਾਂ ਤੇ ਮੈਂ ਤੁਹਾਡੇ ਹੱਕਾਂ ਦੇ ਲਈ ਤੁਹਾਡੀ ਜਿਹੜੀ ਪੇਨ ਹੈ ਉਹਦੇ ਲਈ ਖੜੂੰਗੀ।
ਜਿਹੜਾ ਪੰਜਾਬ ਵਾਲਾ ਮਾਹੌਲ ਆ ਉਹ ਵੇਖ ਲਓ ਵੀ ਹੁਣ ਬਾਹਰਲੇ ਮੁਲਕਾਂ 'ਚ ਬਣਨ ਲੱਗ ਪਿਆ।
ਔਰ ਮੈਂ ਇੱਕ ਪਾਰਟਿਕੂਲਰ ਇੱਕ ਕੌਮ ਜਾਂ ਇੱਕ ਧਰਮ ਜਾਂ ਇੱਕ ਰੇਸ ਦੇ ਲਈ ਨਹੀਂ ਖੜੂੰਗੀ ਜਾਂ ਇਲਾਕਾਵਾਸੀ ਦੇ ਲਈ ਨਹੀਂ ਖੜੂੰਗੀ।
ਤੀਆਂ ਪੰਜਾਬ ਵਾਲਿਆਂ ਲੱਗਣ ਲੱਗ ਪਈਆਂ ਕੈਨੇਡਾ 'ਚ ਵੀ।
ਮੈਂ ਇੱਕ ਕੈਨੇਡੀਅਨ ਹੋਣ ਦੇ ਨਾਤੇ ਤੇ ਜੋ ਮੇਰਾ ਐਕਸਪੀਰੀਅੰਸ ਹੈ, ਭਾਵੇਂ ਉਹ ਬਿਜ਼ਨਸ ਲਾ ਲਓ, ਭਾਵੇਂ ਉਹ ਲਾ ਲਓ ਤੁਸੀਂ ਜੀ ਪੁਲਿਸਿੰਗ ਐਕਸਪੀਰੀਅੰਸ ਲੈ ਲਓ, ਭਾਵੇਂ ਇੱਕ ਸਕਸੈਸਫੁਲ ਵੂਮਨ ਜੋ ਜਿਹਨੇ ਆਪਦਾ ਪਰਿਵਾਰ ਵੀ ਨਾਲ ਪਾਲਿਆ, ਤੇ ਭਾਵੇਂ ਉਹ ਲੇਡੀ ਨੂੰ ਲਾ ਲਓ ਜਿਹਨੂੰ ਕੁੜੀਆਂ 15-16 ਸਾਲ ਦੀਆਂ ਜਿਹੜੀ ਰਿਪੋਰਟ ਕਰਦੀ ਵੀ ਮੇਰੇ ਤੇ ਅਬਿਊਜ਼ ਹੋ ਰਿਹਾ, ਤੇ ਜਾਂ ਜਿਹੜੀਆਂ ਕੁੜੀਆਂ ਵਿਚਾਰੀਆਂ ਨੂੰ, ਇੰਟਰਨੈਸ਼ਨਲ ਸਟੂਡੈਂਟਸ ਨੂੰ ਧੱਕਿਆ ਜਾਂਦਾ ਜਿੱਥੇ ਜਾ ਕੇ ਉਹ ਰੈਂਟ ਵਾਸਤੇ ਘਰ ਮੰਗਦੀਆਂ ਤੇ ਉਹਨਾਂ ਨਾਲ ਡਿਫਰੈਂਟ ਤਰੀਕੇ ਨਾਲ ਟਰੀਟ ਕੀਤਾ ਜਾਂਦਾ।
ਉਧਰ ਵੀ ਬੈਠੀਆਂ ਬੀਬੀਆਂ ਭੈਣਾਂ। ਉਹ ਬਾਈ ਚੱਕੀ ਆਉਂਦਾ ਚਾਹ ਦੀ ਕੇਤਲੀ ਹੋਰ। ਇੱਧਰ ਪੈ ਗਿਆ ਰੌਲਾ ਤਾਸ਼ 'ਚ।
ਮੈਂ ਉਹਨਾਂ ਸਾਰਿਆਂ ਦੀ ਜੋ ਤੁਹਾਡੀ ਦੁੱਖ ਦਰਦ ਹੋਊਗਾ, ਉਹਨੂੰ ਉੱਪਰ ਤੱਕ ਲੈ ਕੇ ਜਾਊਂ, ਸੈਲਫਲੈਸਲੀ ਲੈ ਕੇ ਜਾਊਂ। ਔਰ ਮੈਂ ਬੜਾ ਓਪਨਲੀ ਕਹਿੰਦੀ ਹਾਂ ਕਿ ਜੇ ਸਹੀ ਕੰਮ ਹੋਊਗਾ, ਮੇਰਾ ਇੱਕੋ ਹੀ ਕੰਮ ਹੋਊ ਤੁਹਾਡੇ ਸਾਰਿਆਂ ਕੋਲੇ ਹੋਊਗਾ, ਤੁਹਾਨੂੰ ਕਿਸੇ ਵੀ ਸਿਫਾਰਿਸ਼ ਦੀ ਲੋੜ ਨਹੀਂ ਹੋਊਗੀ।
ਬਣਿਆ ਪਿਆ ਬਾਈ ਜੀ ਪੂਰਾ ਪੰਜਾਬ।
ਉਹਨਾਂ ਸਹੀ ਕੰਮ ਲਈ ਮੈਂ ਨੋਮੀਨੇਟ
ਕੈਨੇਡਾ ਪੰਜਾਬ ਬਣ ਗਿਆ ਤੇ ਕਹਿੰਦੇ ਹੁੰਦੇ ਆ ਜਿਹੜਾ ਪੰਜਾਬ ਆ ਬਿਹਾਰ ਬਣ ਚੱਲਿਆ।
ਤਿੰਨ ਕੈਂਡੀਡੇਟ ਹੈ, ਇੱਕ ਉਹਨਾਂ ਦੇ ਵਿੱਚੋਂ ਇੱਕ ਬਵੇਸ਼ ਭੱਟ ਜੀ ਹੈ, ਇੱਕ ਅਮਰਜੀਤ ਸਿੰਘ ਹੈ ਜੋ ਪਿਛਲੀ ਵਾਰੀ ਐਨਡੀਪੀ ਦੀ ਚੋਣ ਲੜਦੇ ਸੀ, ਪਾਰਟੀ ਵੱਲ ਆ ਗਏ ਆ, ਇੱਕ ਮੈਂ ਹਾਂ। ਨੋਮੀਨੇਸ਼ਨ ਦੀ ਚੋਣ ਦੇ ਵਿੱਚ ਸਿਰਫ ਉਹ ਹੀ ਹਿੱਸਾ ਲੈ ਸਕਦੇ ਜੋ ਮੈਂਬਰ ਬਣੇ ਆ। ਇਹ ਆਪਣੇ ਰਣਜੀਤ ਭਾਜੀ ਨੇ ਤੇ ਹੋਰ ਵੀ ਕਈ ਲੋਕ।